ਸਤਿ ਸ੍ਰੀ ਅਕਾਲ ਜੀ। ਅੱਜ ਦਿਵਾਲੀ ਦਾ ਦਿਨ ਬੜਾ ਖੁਸ਼ੀਆਂ ਅਤੇ ਦੁਆਵਾਂ ਨਾਲ ਭਰਪੂਰ ਦਿਨ ਹੈ ਤੇ ਅੱਜ ਇੱਕ ਹੋਰ ਬਹੁਤ ਵੱਡੀ ਖੁਸ਼ਖਬਰੀ ਦਾ ਦਿਨ ਹੈ, ਕਿਉਂਕਿ ਅੱਜ ਜੋ ਸਾਡੇ ਚੈਨਲ ਨੇ ਆਪਣੇ 1000 ਸਬਸਕ੍ਰਾਈਬਰ ਜੋ ਆ ਪੂਰੇ ਕਰ ਲਿੱਤੇ ਆ। ਇਸ ਦੇ ਵਿੱਚ ਧੰਨਵਾਦੀ ਹਾਂ ਅਸੀਂ ਸਾਰੇ ਸਹਿਯੋਗੀਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਜਿੰਨੇ ਵੀ ਸਾਡੇ ਨਾਲ ਸਬਸਕ੍ਰਾਈਬਰ ਜਾਂ ਵੀਡੀਓ ਦੇਖਣ ਵਾਲੇ ਜੁੜੇ ਆ, ਇਹਨਾਂ ਦਾ ਸਭ ਤੋਂ ਜ਼ਿਆਦਾ ਅਸੀਂ ਸ਼ੁਕਰਗੁਜ਼ਾਰ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਬੜੀ ਅਪਾਰ ਕਿਰਪਾ ਦੇ ਸਦਕਾ ਸਾਨੂੰ ਅੱਜ ਇਸ ਮੁਕਾਮ ਤੱਕ ਪਹੁੰਚਾਇਆ ਵਾ। ਤੇ ਸੱਚ ਦੱਸਾਂ ਤਾਂ ਇਹ ਜੋ ਖੁਸ਼ੀ ਆ ਸਾਡੀ, ਸਾਡੇ ਤੋਂ ਸ਼ਬਦਾਂ ਦੇ ਵਿੱਚ ਬਿਆਨ ਹੀ ਨਹੀਂ ਹੋ ਰਹੀ, ਕਿਉਂਕਿ ਜਦੋਂ ਅਸੀਂ ਇਹ ਚੈਨਲ ਸ਼ੁਰੂ ਕੀਤਾ ਸੀ, ਪਤਾ ਹੀ ਨਹੀਂ ਸੀ ਲੱਗ ਰਿਹਾ ਵੀ ਕਦੋਂ ਕਿੱਥੇ ਤੱਕ ਪਹੁੰਚਾਂਗੇ ਜਾਂ ਨਹੀਂ ਪਹੁੰਚਾਂਗੇ। ਬੜੀਆਂ ਉਮੀਦਾਂ ਦੇ ਨਾਲ ਅਸੀਂ ਇਹ ਚੈਨਲ ਨੂੰ ਚਲੋ ਸ਼ੁਰੂ ਕੀਤਾ ਤੇ ਤੁਸੀਂ ਬੜਾ ਪਿਆਰ ਵਿਸ਼ਵਾਸ ਦਿੱਤਾ ਤੇ ਸਾਡੀ ਸਭ ਤੋਂ ਵੱਡੀ ਤਾਕਤ ਬਣ ਗਏ। ਇਹ ਚੈਨਲ ਜੋ ਸਾਡੇ ਘਰ ਦੀ ਇੱਕ ਉਮੀਦ ਅਸੀਂ ਇਸ ਤੋਂ ਰੱਖੀ ਹੋਈ ਹੈ ਵੀ ਅਸੀਂ ਚਾਹੁੰਦੇ ਹਾਂ ਕਿ ਆਪਣੇ ਘਰ ਦੀ ਜੋ ਹਾਲਾਤ ਆ, ਥੋੜ੍ਹੇ ਜਿਹੇ ਉਹਨਾਂ ਨੂੰ ਠੀਕ ਕਰ ਸਕੀਏ, ਤਾਂ ਜੋ ਆਉਣ ਵਾਲਾ ਜੋ ਸਾਡਾ ਸਮਾਂ ਵਾ ਥੋੜ੍ਹਾ ਜਿਹਾ ਕੁਛ ਵਧੀਆ ਨਿਕਲ ਸਕੇ ਤੇ ਜੋ ਸਾਡੇ ਮਾਂ ਬਾਪ ਨੇ, ਅਸੀਂ ਉਹਨਾਂ ਨੂੰ ਵੀ ਕੋਈ ਵਧੀਆ ਜੀਵਨ ਦੇ ਸਕੀਏ। ਦੇਖੋ, ਅਸੀਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ 'ਤੇ ਵੀਡੀਓ ਦੇਖਦੇ ਹਾਂ, ਬੜਾ ਕੁਛ ਵੀ ਜਦੋਂ ਕੋਈ ਇਸ ਤਰ੍ਹਾਂ ਦੀ ਵੀਡੀਓ ਚੱਲਦੀ ਹੁੰਦੀ, ਉਹਦੇ ਵਿੱਚ ਇਹ ਲਿਖਿਆ ਹੁੰਦਾ ਵੀ ਉਹ ਮਾੜੀ ਗੱਲ ਆ, ਐਂ ਹੋਣਾ ਨਹੀਂ ਚਾਹੀਦਾ। ਪਰ ਕਈ ਵਾਰੀ ਘਰ ਦੇ ਹਾਲਾਤ ਹੀ ਬੰਦੇ ਦੇ ਐਸੇ ਹੁੰਦੇ ਆ ਵੀ ਉਹਦੇ ਵਿੱਚ ਕੁਛ ਨਾ ਕੁਛ ਬੰਦਾ ਗਲਤੀਆਂ ਕਰਦਾ ਰਹਿੰਦਾ। ਪਰ ਅਸੀਂ ਚਾਹੁੰਦੇ ਹਾਂ ਵੀ ਸਾਡੇ ਤੋਂ ਇਹੋ ਜਿਹੀਆਂ ਗਲਤੀਆਂ ਨਾ ਹੋਣ। ਅਸੀਂ ਚਾਹੁੰਦੇ ਹਾਂ ਵੀ ਆਪਣੇ ਮਾਂ ਬਾਪ ਦੀ ਜੋ ਸੇਵਾ ਅਸੀਂ ਸਹੀ ਤਰੀਕੇ ਦੇ ਨਾਲ ਕਰਦੇ ਰਹੀਏ। ਉਸ ਦੇ ਵਿੱਚ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਕਿਰਪਾ ਕਰਕੇ ਸਾਨੂੰ ਥੋੜ੍ਹਾ ਜਿਹਾ ਹੋਰ ਸਹਿਯੋਗ ਦਿਓ, ਕਿਉਂਕਿ ਸਾਡੇ ਜੋ ਆ ਚੈਨਲ ਦਾ ਵਾਚ ਟਾਈਮ ਵੀ ਤਕਰੀਬਨ ਪੂਰਾ ਹੋਣ ਵਾਲਾ ਹੀ ਆ। ਅਸੀਂ ਚਾਹੁੰਦੇ ਹਾਂ ਵੀ ਜੇ ਤੁਸੀਂ ਓਨਾ ਕੁ ਸਾਥ ਸਾਡਾ ਦੇ ਦਿਓ ਤਾਂ ਸਾਡੇ ਜੋ ਘਰ ਦੀ ਹਾਲਾਤ ਆ, ਥੋੜ੍ਹੇ ਬਹੁਤ ਮਹਾਰਾਜ ਦੀ ਕਿਰਪਾ ਸਦਕਾ ਤੇ ਤੁਹਾਡੇ ਸਹਿਯੋਗ ਦੇ ਨਾਲ ਠੀਕ ਹੋ ਸਕਦੇ ਆ। ਉਹ ਮਾਂ ਪਿਓ ਜਿਨ੍ਹਾਂ ਨੇ ਸਾਡੇ ਲਈ ਆਪਣੀਆਂ ਖੁਸ਼ੀਆਂ ਤਿਆਗ ਦਿੱਤੀਆਂ, ਅਸੀਂ ਚਾਹੁੰਦੇ ਹਾਂ ਵੀ ਅਸੀਂ ਇੱਕ ਦਿਨ ਉਹਨਾਂ ਲਈ, ਵਾਹਿਗੁਰੂ, ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਦਿਨ ਮਾਣ ਦੇ ਅੱਥਰੂ ਦੇਖ ਸਕੀਏ। ਇਹ ਸਭ ਤੁਹਾਡੇ ਸਹਿਯੋਗ ਸਦਕਾ ਹੀ ਹੋ ਸਕਦਾ। ਇਹ ਸਭ ਕੁਝ ਤੁਹਾਡੇ ਸਹਿਯੋਗ ਸਦਕਾ ਹੀ ਸੰਭਵ ਹੈ। ਤੁਹਾਡਾ ਹਰ ਇੱਕ ਲਾਈਕ, ਹਰ ਇੱਕ ਸਬਸਕ੍ਰਾਈਬ ਕੀਤਾ ਹੋਇਆ ਤੇ ਤੁਹਾਡਾ ਦਿੱਤਾ ਹੋਇਆ ਹਰ ਇੱਕ ਕਮੈਂਟ ਸਾਡੇ ਲਈ ਬਹੁਤ ਕੀਮਤੀ ਹੈ। ਸੋ ਅੱਜ ਦੀਵਾਲੀ ਦੇ ਸੋਹਣੇ ਮੌਕੇ ਤੇ ਅਸੀਂ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਵਿਅਕਤੀਆਂ ਨੇ ਸਾਡੇ ਨਾਲ ਇਹ ਇੰਨਾ ਸਫ਼ਰ ਤੈਅ ਕੀਤਾ। ਰੱਬ ਕਰੇ ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਦੇ ਚਾਨਣ ਮਨਾਰੇ ਬਲਦੇ ਰਹਿਣ ਤੇ ਜਿਨ੍ਹਾਂ ਨੇ ਅੱਜ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦੀ ਹਾਂ ਜੀ। ਮਾਫ ਕਰਿਓ ਜੇਕਰ ਬੋਲਦੇ ਹਾਂ ਤਾਂ ਕੋਈ ਗਲਤ ਲਫ਼ਜ਼ ਕਿਸੇ ਪ੍ਰਤੀ, ਥੋੜ੍ਹਾ ਭਾਵੁਕ ਹੋ ਗਏ ਸੀਗੇ, ਉਸ ਦੇ ਲਈ ਵੀ ਮਾਫੀ। ਧੰਨਵਾਦ ਜੀ। ਦੀਵਾਲੀ ਦੀਆਂ ਵਧਾਈਆਂ ਲੱਖ ਲੱਖ।